ਅਸੀਂ ਸੀ ਕਿ ਨੌਜਵਾਨ ਆਪ ਭੱਜ ਭੱਜ ਕੇ ਜਿਹੜੇ ਨੇ ਕਢਾ ਰਹੇ ਨੇ ਐਂਬੂਲੈਂਸ ਨੂੰ, ਤੇ ਜਿਹੜੇ ਪੁਲਿਸ ਟ੍ਰੈਫਿਕ ਕੰਟਰੋਲਰ ਹੋਣਾ ਚਾਹੀਦਾ ਸੀਗਾ, ਉਹ ਇੱਥੇ ਟ੍ਰੈਫਿਕ ਕੰਟਰੋਲ ਕਰਦਾ, ਪਰ ਉਹ ਹੈ ਨਹੀਂ। ਇੱਥੋਂ ਪ੍ਰਸ਼ਾਸਨ ਦੀ ਇੱਕ ਜਿਹੜੀ ਹੈ ਸੰਗਰੂਰ ਪੁਲਿਸ ਦੀ ਟ੍ਰੈਫਿਕ ਕੰਟਰੋਲ ਦੀ ਤਸਵੀਰ ਵੀ ਨਜ਼ਰ ਆ ਰਹੀ ਹੈ। ਨੌਜਵਾਨ ਦੇਖ ਲਓ ਪੰਜਾਬ ਦੇ ਕਿਵੇਂ ਭੱਜ ਭੱਜ ਕੇ, ਕਿਉਂਕਿ ਇਹ ਧਰਨਾ ਲਾਣ ਆਏ ਸੀਗੇ, ਧਰਨਾ ਲਾਣ ਆਏ ਸੀਗੇ, ਤਾਂ ਇੱਥੇ ਧਰਨਾ ਲਾਉਣ ਦੇ ਨਾਲ ਨਾਲ ਇਹਨਾਂ ਨੇ ਇਹ ਸੇਵਾ ਨਿਭਾਉਣੀ ਸ਼ੁਰੂ ਕਰਤੀ। ਪੁਲਿਸ ਪੰਜਾਬ ਦੇ ਮੁੱਖ ਮੰਤਰੀ ਨੂੰ ਸੇਫ ਕਰ ਰਹੀ ਹੈ ਕਿ ਉਹਨਾਂ ਦਾ ਜਿਹੜਾ ਘਰ ਹੈ, ਉਹਨਾਂ ਦੇ ਘਰ ਦਾ ਘਿਰਾਓ ਨਾ ਹੋ ਜਾਵੇ। ਪੁਲਿਸ ਜਿਹੜੀ ਹੈ ਕੋਈ ਉਸ ਦੇ ਵਿੱਚ ਜਿਸ ਦਿਨ ਮਰੀਜ਼ ਦਾ ਜਾਨੀ ਨੁਕਸਾਨ ਹੋ ਗਿਆ, ਉਸ ਦਾ ਜ਼ਿੰਮੇਵਾਰ ਕੌਣ ਹੋਏਗਾ? ਕੀ ਪੰਜਾਬ ਦੇ ਮੁੱਖ ਮੰਤਰੀ ਹੋਣਗੇ? ਐਂਬੂਲੈਂਸ ਨੂੰ ਕਿਵੇਂ ਕੱਢਿਆ ਜਾ ਰਿਹਾ ਤੁਸੀਂ ਦੇਖੋ। ਨੌਜਵਾਨ ਆਪ ਆਪ ਜਿਹੜੇ ਨੇ, ਕਿਉਂਕਿ ਮਰੀਜ਼ ਹੈ ਕਿਸੇ ਵੀ ਤਰ੍ਹਾਂ ਦੀ ਹੈ, ਨੌਜਵਾਨ ਆਪ ਚੱਕ ਰਹੇ ਨੇ, ਤਾਂ ਚੱਕ ਕੇ ਐਂਬੂਲੈਂਸ ਨੂੰ ਆਪ ਅੱਗੇ ਕੱਢ ਰਹੇ ਨੇ। ਕਿਸੇ ਦੇ ਸੱਟ ਵੀ ਵੱਜ ਸਕਦੀ ਹੈ, ਇਸ ਚੀਜ਼ ਦਾ ਜ਼ਿੰਮੇਵਾਰ ਹੈ ਕੌਣ? ਕੌਣ ਜਵਾਬ ਦੇਗਾ? ਇਸ ਤਰੀਕੇ ਦੀਆਂ ਚੀਜ਼ਾਂ ਹੋ ਰਹੀਆਂ ਨੇ। ਇਹ ਤਸਵੀਰ ਬਹੁਤ ਕੁਝ ਕਹਿ ਰਹੀ ਹੈ। ਐਂਬੂਲੈਂਸ ਨੂੰ ਕਿਸ ਤਰੀਕੇ ਨਾਲ ਕੱਢ ਰਿਹਾ ਹੈ। ਪੰਜਾਬ ਹੈ ਪੰਜਾਬ, ਇਹ ਪੰਜਾਬ ਦੇ ਵਿੱਚੋਂ ਤਸਵੀਰਾਂ ਆਏ ਨਜ਼ਰ ਆ ਰਹੀਆਂ ਨੇ ਕਿ ਕਹਿੰਦੇ ਅਸੀਂ ਐਸਐਸਐਫ ਦੀ ਜਿਹੜੀ ਹੈ ਸੁਵਿਧਾ ਦਵਾਂਗੇ। ਇਹ ਐਸਐਸਐਫ ਹੈ, ਇਹ ਸੁਵਿਧਾ ਦਿੱਤੀਆਂ ਜਾ ਰਹੀਆਂ ਨੇ।